ਜੰਗਲਾਤ ਵਿਭਾਗ ਅੱਜ ਗੁਰਦਿਆਲਪੁਰਾ ਬੇਲੂ ਮਾਜਰਾ ਕੇ ਨਜ਼ਦੀਕ ਜਿਹੜੀ ਭਾਖੜਾ ਨਹਿਰ, ਜਿਸ ਟਾਈਮ 1952 ਦੇ ਵਿੱਚ ਇਸਕਾ ਨਿਰਮਾਣ ਹੋਇਆ ਥਾ, ਇਸ ਭਾਖੜਾ ਨਹਿਰ ਦੇ ਨਾਲ ਨਾਲ ਇੱਟਾਂ ਕੇ ਭੱਠੇ ਲਾਏ ਗਏ ਥੇ। ਉਹ ਜ਼ਮੀਨ ਸਰਕਾਰੀ ਜ਼ਮੀਨ ਥੀ। ਭੱਠੇ ਵਾਲੀ ਜ਼ਮੀਨ ਨੂੰ ਕਿਸਾਨਾਂ ਨੇ ਆਬਾਦ ਕੀਤਾ ਔਰ ਇੱਥੇ ਕਾਸ਼ਤ ਕਰ ਰਹੇ ਹੈ। ਕਰੀਬ 35-40 ਸਾਲ ਤੋਂ ਕਿਸਾਨ ਇਸ ਜ਼ਮੀਨ ਤੇ ਕਾਸ਼ਤ ਕਰ ਰਹੇ ਹੈ, ਗਿਰਦਾਵਰੀ ਉਹਨਾਂ ਕੇ ਨਾਮ ਹੈ। ਅੱਜ ਜੰਗਲਾਤ ਵਿਭਾਗ ਇਸ ਜ਼ਮੀਨ ਤੇ ਕਬਜ਼ਾ ਲੈਣ ਲਈ ਨਿਸ਼ਾਨਦੇਹੀ ਕਰਨ ਲਈ ਆਇਆ ਸੀ, ਲੇਕਿਨ ਕਿਸਾਨ ਯੂਨੀਅਨ ਉਗਰਾਹਾ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਸੰਘਰਸ਼ ਕੀਤਾ ਗਿਆ ਔਰ ਅਧਿਕਾਰੀਆਂ ਨੂੰ ਇੱਥੋਂ ਬੈਰੰਗ ਪਰਤਣਾ ਪਿਆ। ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਇਹ ਕਾਫੀ ਜ਼ਮੀਨ ਹੈ ਜਿਹੜੀ ਭਾਖੜਾ ਨਹਿਰ ਦੇ ਨਾਲ ਨਾਲ ਭੱਠੇ ਬਣੇ ਸੀ, ਉਹ ਜਿਹੜੀ ਜੰਗਲਾਤ ਵਿਭਾਗ ਦੀ ਪੰਜਾਬ ਸਰਕਾਰ ਕੇ ਨਾਮ ਜ਼ਮੀਨ ਬੋਲਦੀ ਹੈ, ਲੇਕਿਨ ਅੱਜ ਕਿਸਾਨਾਂ ਦਾ ਵਿਰੋਧ ਦੇਖਦੇ ਹੋਏ ਅਧਿਕਾਰੀਆਂ ਨੂੰ ਵਾਪਸ ਪਰਤਣਾ ਪਿਆ ਹੈ। ਹੁਣ ਇਹ ਜ਼ਮੀਨ ਇੰਨੇ ਸਾਲ ਤੋਂ ਕਾਸ਼ਤ ਕਰ ਰਹੇ ਹੈ। ਕਿਸਾਨ ਕਹਿ ਰਹੇ ਹੈ ਵੀ ਸਰਕਾਰ ਸਾਨੂੰ ਘੱਟ ਰੇਟ ਤੇ ਇਹ ਜ਼ਮੀਨ ਕਿਸਾਨਾਂ ਕੇ ਨਾਮ ਕਰੇ, ਕਿਉਂਕਿ ਪਰਿਵਾਰ ਉਜੜ ਜਾਣਗੇ। ਪਰਿਵਾਰ ਲੰਬੇ ਸਮੇਂ ਤੋਂ ਇਸ ਦੇ ਨਾਲ ਉਹਨਾਂ ਬੱਚੇ ਰੋਟੀ ਖਾ ਰਹੇ ਹੈ। ਉਨ ਬੱਚਿਆਂ ਨੂੰ ਆਉਣ ਵਾਲੇ ਸਮੇਂ 'ਚ ਕੌਣ ਰੋਟੀ ਦੇਵੇਗਾ? ਇਸ ਸਰਕਾਰ ਨੂੰ ਇਸ ਮਸਲੇ ਨੂੰ ਹੱਲ ਕਰਨਾ ਚਾਹੀਦਾ ਹੈ।
ਸਾਹਿਬ ਸਿੰਘ ਜੀ, ਗੁਰਦਿਆਲਪੁਰਾ ਜੀ। ਇਹ 35 ਕਨਾਲ ਦਾ ਮੰਗਦੇ ਨੇ ਜੀ।
ਹਾਂਜੀ।
ਇਹ ਜ਼ਮੀਨ ਅਸੀਂ ਛੋਟੇ ਛੋਟੇ ਤੇ ਜ਼ਿਆਦਾ ਅਸੀਂ ਤੋੜੀ ਹੈ ਜੀ। ਇਹ ਅੱਜ ਮੇਰੀ ਉਮਰ 60 ਸਾਲ ਦੀ ਹੋ ਗਈ ਤੇ ਸਾਡਾ ਇਹਦੇ ਵਿੱਚ ਜਵਾਨੀ ਸਾਰਾ ਕੁਝ ਹੀ ਸਾਡਾ ਇਹਦੇ ਵਿੱਚ ਲੰਘ ਗਿਆ ਜੀ।
ਇਹ ਨਹਿਰ ਕਦੋਂ ਬਣੀ ਸੀ?
ਇਹ ਨਹਿਰ 55 ਚ ਬਣੀ ਸੀ ਜੀ। 52 ਚ।
52 ਚ। ਉਸਕੇ ਬਾਅਦ ਇੱਥੇ ਕੀ ਲੱਗੇ ਜਦ ਨਹਿਰ ਬਣੀ ਉਸਕੇ?
ਕੁਛ ਨਹੀਂ ਜੀ, ਇਹ ਭੱਠਾ ਤੀ, ਸਰਾਕੜਾ ਖੜਾ ਤੀ, ਬਹੁਤ ਵੱਡਾ ਵੱਡਾ ਭੱਠਾ ਤੀ ਤੇ ਉੱਚਾ ਟੋਏ ਤੇ 12 12 13 13 ਫੁੱਟ ਦੇ ਜੀ। ਇਹ ਆਬਾਦ ਤੀ ਜੀ। ਸਾਡਾ ਥੋੜਾ ਖੇਤ ਇਹਦੇ ਨਾਲ ਲੱਗਦਾ ਤੀ, ਉਹ ਖੇਤ ਦੇ ਵਿੱਚ ਦੀ ਸਾਡੇ ਧੱਕੇ ਨਾਲ ਸਰਕਾਰ ਨੇ ਨਹਿਰ ਕੱਢਤੀ। ਉਹਦਾ ਸਾਨੂੰ ਨਾ ਕੁਛ ਦਿੱਤਾ ਨਾ ਵਾਸਤਾ, ਸਾਡਾ ਖੇਤ ਉਹ ਬੇਕਾਰ ਹੋ ਗਿਆ ਜੀ। ਉਹ ਸਰਕਾਰ ਨੇ 16 ਕਨਾਲ ਧਰਤੀ ਸਾਡੀ ਰੋਕ ਲਈ, ਅਸੀਂ ਜਮੀ ਰੋਟੀ ਤੋਂ ਮੁਹਤਾਜ ਤੇ ਜੀ। ਫਿਰ ਸਾਡੇ ਇਹ ਨਾਲ ਲੱਗਦੀ ਤੀ, ਉਹ ਟਾਈਮ 'ਚ ਅਸੀਂ ਇਹ ਥੋੜੀ ਥੋੜੀ ਕਰਕੇ ਤੋੜ ਲਈ ਜੀ। ਅੱਜ 35 ਸਾਲ ਦੀਆਂ ਸਾਡੇ ਨੂੰ ਇਹਦੇ ਗਰਦੌਰੀਆਂ ਨੇ ਤੇ ਸਾਡੀ ਉਮਰ ਸਾਰੀ ਇਹਦੇ ਵਿੱਚ ਲੰਘ ਗਈ। 10 ਜੀ ਅਸੀਂ ਘਰ ਦੇ ਤੇ ਸਾਡੇ ਅੱਜ ਹਾਂ ਜੀ ਕਿਸਾਨ ਯੂਨੀਅਨ ਆ ਗਏ ਸੀ ਉਗਰਾਹਾਂ ਤੇ ਇਹਨਾਂ ਦੀ ਮਦਦ ਨਾਲ ਤੇ
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ। ਜੋ ਕਿ ਇਹ ਤਕਰੀਬਨ 52 53 ਦੇ ਵਿੱਚ ਭਾਖੜਾ ਬਣੀ ਸੀ, ਉਦੋਂ ਇਹ ਭੱਠੇ ਲਾਏ ਸੀਗੇ। 8-10 ਕਿਲੋਮੀਟਰ ਦੇ ਅੰਡਰ ਇੱਕ ਭੱਠਾ ਲੱਗ ਜਾਂਦੀ, ਇੱਕ ਭੱਠੇ ਦੇ ਅੰਡਰ ਇਹ 7-8 ਕਿੱਲੇ ਜ਼ਮੀਨ ਤਕਰੀਬਨ ਆਉਂਦੀ ਸੀ। ਇਹ ਉਦੋਂ ਬੇਬਾਦ ਪਈ ਸੀ, ਪਈ ਕੀ ਰਸਾਖੜਾ, ਇੱਟਾਂ, ਰੋੜੇ ਬਹੁਤ ਵੱਡੇ ਇਹਦੇ ਵਿੱਚ ਸਮਾਨ ਹੁੰਦਾ, ਜਿਹੜਾ ਕਿ ਕਿਸਾਨਾਂ ਨੇ ਬੇਬਾਦ ਪੈਣ ਕਾਰਨ ਜ਼ਮੀਨ ਦੀ ਜਾਂ ਥੁੜ ਹੁੰਦੀ ਗਈ, ਉਦੋਂ ਇਹ ਜ਼ਮੀਨ ਥੋੜ੍ਹੀ ਥੋੜ੍ਹੀ ਸਮਾਰਨੀ ਸ਼ੁਰੂ ਕਰ ਲਈ। ਜਦ ਉਦੋਂ ਦੀ ਜ਼ਮੀਨਾਂ ਸਮਾਰੀਆਂ, ਉਦੋਂ ਸਰਕਾਰਾਂ ਵੀ ਇਹ ਗੱਲ ਕਹਿੰਦੀਆਂ ਹੁੰਦੀਆਂ, ਐਦੂੰ ਪਿਛਲੀ ਚੰਨੀ ਦੀ ਸਰਕਾਰ ਨੇ ਵੀ ਕਿਹਾ ਵੀ ਜਿਹੜੀਆਂ ਬੇਬਾਦ ਜ਼ਮੀਨਾਂ ਪਈਆਂ ਤੀਆਂ, ਸਰਕਾਰੀ ਜ਼ਮੀਨਾਂ ਪਈਆਂ ਨੇ, ਉਹਨਾਂ ਨੂੰ ਅਸੀਂ ਕੁਛ ਮੁਆਵਜ਼ਾ ਲੈ ਕੇ ਕਿਸਾਨਾਂ ਦੇ ਨਾਮ ਕੀਤੀਆਂ ਜਾਣਗੀਆਂ। ਪਰ ਉਹੀ ਲੜਾਈ ਲੜਦੇ ਹੋਏ ਜਦ ਇਹ ਜੰਗਲ ਤੋੜ ਜ਼ਮੀਨਾਂ ਬਣਾ ਲੀਆਂ, ਇਹਨਾਂ ਨੂੰ 50 ਸਾਲ ਹੋ ਗਏ ਜ਼ਮੀਨ ਤਕਰੀਬਨ ਕਬਜ਼ਾ ਵਾਹੁੰਦੇ ਨੂੰ, ਜੰਗਲ ਤੋੜ ਕੇ ਜ਼ਮੀਨ ਵਾਹੀ ਹੈ, ਚਲਦੀ ਕੀਤੀ ਹੈ। ਤਕਰੀਬਨ ਇਹਨਾਂ 35, 34, 35 ਸਾਲਾਂ ਦੀਆਂ ਗਿਰਦੌਰੀਆਂ ਨੇ। ਅੱਜ ਜੰਗਲਾਤ ਮਹਿਕਮਾ, ਤਹਿਸੀਲਦਾਰ, ਪਟਵਾਰੀ ਕਾਨੂੰਗੋ ਇੱਥੇ ਆਏ ਸੀ ਵੀ ਇਸ ਜ਼ਮੀਨ ਦਾ ਅਸੀਂ ਨੇ ਨਿਸ਼ਾਨਦੇਹੀ ਕਰਕੇ ਕਬਜ਼ਾ ਲੈਣਾ। ਨਾਲ ਇੱਥੇ ਦਰਖਤ ਵੀ ਲੈ ਕੇ ਆਏ ਸੀ ਲਾਉਣ ਵਾਸਤੇ, ਪਰ ਇੱਥੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਖੜੀ ਹੈ ਮੂਹਰੇ। ਅਸੀਂ ਇਹ ਗੱਲ ਰੱਖ ਰਹੇ ਹਾਂ ਵੀ ਸਾਰੇ ਪੰਜਾਬ ਦੇ ਵਿੱਚ ਕਿਤੇ ਵੀ ਸਰਕਾਰੀ ਜ਼ਮੀਨ ਪਈ ਹੈ, ਉਹਨਾਂ ਨੇ ਬੰਜਰ ਤੋੜ ਕੇ ਜ਼ਮੀਨ ਆਪਦੀ ਚੱਲਦੀ ਕੀਤੀ ਹੈ ਕਿਸਾਨਾਂ ਨੇ, ਸਾਰੀ ਉਮਰ ਉੱਥੇ ਲੰਘ ਗਈ, ਵੀ ਉਹਨਾਂ ਤੋਂ ਜਿਸ ਵੀ ਕੋਈ ਭਾਅ ਦਾ ਥੋੜਾ ਘਣਾ ਮੁਆਵਜ਼ਾ ਲੈ ਕੇ ਇਹ ਕਿਸਾਨਾਂ ਦੇ ਨਾਮ ਕੀਤੀ ਜਾਵੇ। ਉਸ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਖੜੇ ਹਾਂ।
ਅੱਜ ਭਜਾਤੇ ਫਿਰ?
ਅੱਜ ਇੱਥੋਂ ਚਲੇ ਗਏ ਮੋੜ ਤੇ, ਅਸੀਂ ਵਾਪਸ ਵੀ ਅਸੀਂ ਨਹੀਂ ਹੋਣ ਦੇਵਾਂਗੇ ਨਿਸ਼ਾਨਦੇਹੀ, ਨਹੀਂ ਇਹ ਤੇ ਕਬਜ਼ਾ, ਨਾ ਅਸੀਂ ਦਰਖਤ ਲੈ ਕੇ ਨਾ ਉਹ ਲੱਗਣ ਦੇਵਾਂਗੇ। ਪਰ ਜੇ ਕੋਈ ਸਰਕਾਰ ਇਹ ਚੀਜ਼ ਨੂੰ ਸੋਚੇ, ਕੁਛ ਪਰਸੈਂਟ ਤੇ ਮੁਆਵਜ਼ਾ ਲੈ ਕੇ ਇਹਨਾਂ ਤੋਂ ਇਹਨਾਂ ਦੇ ਨਾਮ ਕੀਤੀ ਜਾਵੇ, ਤਾਂ ਕਿ ਜੇ ਇਹ ਜ਼ਮੀਨ ਇਹਨਾਂ ਤੋਂ ਖੁੱਸਦੀ ਹੈ, ਇਹਦੇ ਵਿੱਚ ਤਾਂ ਕਮ ਸੇ ਕਮ 35 40 ਜੀ ਨੇ, 8 ਕੁ 9 ਪਰਿਵਾਰ ਨੇ। ਜੇ ਇਹ ਜ਼ਮੀਨ ਖੁੱਸਦੀ ਹੈ, 30 35 ਜੀ ਨੇ ਜਿਹੜੇ 40 ਜੀ ਅੱਜ ਇਹ ਭੁੱਖੇ ਮਰਨ ਦੇ ਨੇੜੇ ਆ ਗਏ। ਕਿਉਂ ਇਹ ਭੁੱਖੇ, ਦਿਹਾੜੀ ਵੀ ਨਹੀਂ ਅੱਜ ਮਿਲਦੀ ਕਿਸਾਨ ਨੂੰ।
ਕਬਜ਼ਾ ਹੋਣ ਦਿਓਗੇ, ਨਹੀਂ ਹੋਣ ਦਿਓਗੇ?
ਕਬਜ਼ਾ ਸਰਕਾਰ ਕਿੰਨੇ ਮਰਜ਼ੀ ਵਾਰੀ ਆ ਜੇ, ਪਰ ਇੱਥੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਖੜੀ ਹੈ। ਇੱਥੇ ਨਾ ਅਸੀਂ ਕਬਜ਼ਾ ਹੋਣ ਦਈਏ, ਨਾ ਉਰੇ ਦਰਖਤ ਲਾਣ ਦਈਏ। ਇਹਨਾਂ ਕਿਸਾਨਾਂ ਦੇ ਹੱਕ 'ਚ ਸਾਰੀ ਉਮਰ ਤੱਕ ਹੀ ਖੜਾਂਗੇ।
ਆਪ ਜੀ ਦਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਐਜ਼ ਅ ਬਲਾਕ ਅਫਸਰ ਜੀ ਗੁਰਦਿਆਲਪੁਰਾ ਬਲਾਕ ਤੇ।
ਹਾਂ, ਤੇ ਇਹ ਅੱਜ ਇੱਥੇ ਕਬਜ਼ਾ ਲੈਣ ਆਏ ਸੀ?
ਹਾਂਜੀ, ਇਹ ਨਹਿਰੀ ਮਹਿਕਮੇ ਦੀ ਜਿਹੜੀ ਭੱਠਿਆਂ ਵਾਲੀ ਜ਼ਮੀਨ ਹੈ ਜੀ।
ਕਿੰਨੀ ਹੈ?
ਇਹ ਕੁਛ ਹੈਗੀ ਜੀ 35 ਕਨਾਲ 2 ਮਰਲੇ ਅੱਜ ਜਿਹੜੀ ਨਛੱਤਰ ਕੌਰ ਦੇ ਕੋਲ ਕਬਜ਼ੇ ਹੇਠ ਹੈ ਜੀ, ਉਹਦਾ ਕਬਜ਼ਾ ਲੈਣਾ ਸੀ, ਅੱਜ ਆਏ ਸੀਗੇ।
35 ਕਨਾਲ 2।
ਤੇ ਇੱਥੇ ਕਿਸਾਨ ਯੂਨੀਅਨ ਦਾ ਜੋ ਹੈ ਸੀ ਇਕੱਠ ਇਹਨਾਂ ਨੇ ਕਰ ਰੱਖਿਆ ਜੀ। ਉਹ ਕਹਿੰਦੇ ਆ ਕਿ ਵੀ ਸਾਨੂੰ ਇਹ ਜ਼ਮੀਨਾਂ ਅਲਾਟ ਕਰਵਾਓ ਸਰਕਾਰ ਤੋਂ, ਵੀ ਅਸੀਂ ਕਬਜ਼ਾ ਨਹੀਂ ਦੇਣਾ ਜੀ।
ਫਿਰ ਅੱਜ ਕਬਜ਼ਾ ਨਹੀਂ ਹੋਇਆ?
ਇਸ ਕਰਕੇ ਨਹੀਂ, ਅੱਜ ਕਬਜ਼ਾ ਫਿਰ ਨਹੀਂ ਹੋ ਸਕਿਆ।
ਪੁਲਿਸ ਲਿਆਏ ਥੇ ਤੁਸੀਂ, ਨਹੀਂ ਫੋਰਸ?
ਨਹੀਂ, ਇਹ ਪਹਿਲੀ ਵਾਰ ਅੱਜ ਕਬਜ਼ਾ ਰੱਖਿਆ ਸੀ ਜੀ। ਪਹਿਲੀ ਵਾਰ ਪੁਲਿਸ ਤੋਂ ਬਿਨਾਂ ਆਉਣਾ ਹੁੰਦਾ ਜੀ। ਇਹ ਪਟਿਆਲੇ ਤੋਂ ਜਿੰਨੀ ਭਾਖੜਾ ਹੈਗੀ ਜੀ, ਸਾਰੇ ਦੇ ਨਾਲ ਨਾਲ ਹੈਗੀ ਹੈ ਜੀ।
ਕਿੰਨੀ ਕੁ ਹੋ ਗਈ ਅਬਾਊਟ?
ਟੋਟਲ ਦਾ ਤਾਂ ਨਹੀਂ ਕਹਿ ਸਕਦੇ ਜੀ, ਮਤਲਬ 7-7 9-9 ਕਿੱਲੇ ਹਰੇਕ ਪਿੰਡ ਦੇ ਵਿੱਚ ਤਕਰੀਬਨ ਹੈਗੇ ਨੇ ਜੀ। ਸਾਰਿਆਂ ਦੇ ਕਿਤੇ ਕੇਸ ਚੱਲ ਰਹੇ।
ਤੇ ਕਿੰਨੇ ਟਾਈਮ ਤੋਂ ਕਾਸ਼ਤ ਕਰ ਰਹੇ ਹੋ ਕਿਸਾਨ ਇੱਥੇ ਤੋਂ 47 ਜਦ ਨਹਿਰ ਕਿਵੇਂ ਬਣੀ ਹੈ?
ਨਹਿਰ ਬਣਨ ਤੋਂ ਬਾਅਦ ਚ ਲੱਗੇ ਨੇ ਜੀ ਇਹ ਆਪਦੇ ਮੂੰਹ ਨਾਲ। ਇਹ ਘੱਟੋ ਘੱਟ 35 40 ਸਾਲ ਕਹਿੰਦੇ ਨੇ ਜੀ ਅਸੀਂ ਬਾਹਰ ਰਹੇ।
ਅੱਜ ਕਬਜ਼ਾ ਨਹੀਂ ਹੋਇਆ?
ਅੱਜ ਕਬਜ਼ਾ ਨਹੀਂ ਹੋ ਸਕਿਆ ਜੀ।
ਬੈਰੰਗ ਜਾ ਰਹੇ ਹੋ ਫਿਰ?
ਹਾਂਜੀ, ਹੁਣ ਬੇਰੰਗੀ ਹੈ ਜੀ ਇਸ ਸਾਹਮਣੇ।
ਬੇਰੰਗੀ ਹੋ? ਵਿਭਾਗ ਵੱਲੋਂ।
ਜੀ, ਇਹ ਸਰ ਜ਼ਮੀਨ ਕੋਈ 35 ਕਨਾਲ 2 ਮਰਲੇ ਆ, ਨਛੱਤਰ ਕੌਰ ਵਾਈਫ ਆਫ ਨੈਬ ਸਿੰਘ ਦੇ।
ਹਾਂ,
ਇਹਨਾਂ ਦੇ ਨਾਮ ਮਾਲਕੀ ਨਹੀਂ ਹੈਗੀ ਜੀ, ਮਾਲਕੀ ਇਹ ਪੰਜਾਬ ਸਰਕਾਰ ਦੀ ਆ।
ਕਿਹੜੇ ਮਹਿਕਮੇ 'ਚ ਵੱਜਦੀ ਹੈ?
ਗਿਰਦਾਵਰੀ ਇਹਨਾਂ ਦੇ ਨਾਮ ਚੱਲਦੀ ਹੈ। ਇਹ ਦੌਲਤ ਮਦਾਰ ਸਰਕਾਰ ਪੰਜਾਬ ਹੈ।
ਅੱਜ ਕਬਜ਼ਾ ਨਹੀਂ ਹੋਇਆ ਫਿਰ?
ਨਹੀਂ ਜੀ, ਅੱਜ ਫਿਰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵਿਰੋਧ ਕਾਰਨ ਜਿਹੜਾ ਅੱਜ ਦਾ ਕਬਜ਼ਾ ਜਿਹੜਾ ਪੋਸਟਪੋਨ ਕਰਨਾ ਪਿਆ।
ਤੇ ਇਹ ਕਬਜ਼ਾ ਜਿਹੜਾ ਅਗਲੀ ਵਾਰੀ ਕਰਾਇਆ ਜਾਏਗਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.